ਮੱਚੇ ਪਏ ਐ।
ਇਹ ਓਏ ਤਾਂ ਉਸਤਾਦ ਕੱਲ ਛੱਡੀ ਸੀ ਡਾਊਨ ਖਾਤਰ, ਸੂਰਜ ਨਾਲ ਲੱਗ ਗਈ ਤਾਂ ਮੜਾ ਸੇਕ ਜਾ ਲੱਗ ਗਿਆ।
ਹਾਂ। ਹਾਂ, ਸੂਰਜ ਨਾਲ ਲੱਗ ਗਈ।
ਓਏ ਉੜਦੇ ਬਹੁਤ ਆਪਣੇ ਕਬੂਤਰ ਉਸਤਾਦ ਯਾਰ, ਇਹ ਤਾਂ ਪਾਣੀ ਨਹੀਂ ਘਰੋਂ ਪੀਂਦੇ ਪਤੰਦਰਾ, ਸਿੱਧਾ ਬੱਦਲਾਂ ਚੋਂ ਪੀ ਕੇ ਆਉਂਦੇ ਆ।
ਹੋਰ ਕਿੱਥੋਂ ਪੀਂਦੇ ਆ?
ਬਾਹਲੀ ਤਿਆਰੀ ਕਰਾਈ ਨਾ।
ਚਾ ਯਾਰ
ਚੱਕ ਤੇ ਚੱਕ ਤਾਂ ਯਕੀਨ ਬਸ ਸਾਰਾ ਕੈਮਰੇ ਤੇ ਭਰੋਸਾ ਤੈਨੂੰ ਆ, ਤੇਰੇ ਚੇਲੇ ਤੇ ਕੋਈ ਭਰੋਸਾ ਨਹੀਂ, ਬੰਦਿਆਂ ਦਾ ਤੈਨੂੰ ਕੋਈ ਭਰੋਸਾ ਨਹੀਂ, ਕੈਮਰੇ ਤੇ ਭਰੋਸਾ ਤੈਨੂੰ। ਲਓ ਪੁੱਤ ਖਾ ਲਓ, ਖਾਓ ਖਾਓ ਖਾਓ। ਇਹ ਮੈਨੂੰ ਲੱਗਦਾ ਯਾਰ ਆਹ ਢਿੱਲਾ ਲੱਗਦਾ ਜਿਹੜਾ ਬੈਠਾ ਜਾ ਥੱਲੇ। ਦੇਗੇ ਦਵਾਈ ਇਹਨੂੰ।
ਯਾਰ ਦਾ ਸਾਂਭਦਾ ਤਾਂ ਦਿਲੋਂ ਆ ਕਬੂਤਰ, ਇਹ ਗੱਲ ਤਾਂ ਹੈਗੀ।
ਉਸਤਾਦ ਆ ਗਿਆ।
ਕਿਵੇਂ ਬਿੱਲੂ?
ਵਧ ਗਿਆ ਉਸਤਾਦ, ਤੂੰ ਸੁਣਾ ਕਿਵੇਂ ਆ, ਕੀ ਬਣਦਾ?
ਠੀਕ ਆ ਠੀਕ ਆ। ਬਸ ਬਣਦਾ ਕੀ ਆ, ਬਾਜ਼ੀਆਂ ਦੀਆਂ ਤਿਆਰੀਆਂ ਵਿਆਰੀਆਂ ਦੇ ਵਿੱਚ ਚਾ ਚੜਿਆ ਪਿਆ ਮੈਨੂੰ ਤਾਂ ਵੀ ਐਤਕੀ ਦੇਖਣੇ ਆ ਝੱਟ।
ਐਤਕੀ ਝੱਟ ਹੀ ਦੇਖਾਂਗੇ ਉਸਤਾਦ, ਤੂੰ ਮਹੀਨੇ ਨੂੰ ਚੱਲ ਪੈਣਗੀਆਂ ਬਾਜ਼ੀਆਂ ਤੇ ਫੁੱਲ ਤਿਆਰੀ ਆਪਣੀ, ਚਾਹੇ ਅੱਜ ਹੋ ਜਾਣ ਆਪਣੇ ਕੰਨੇ ਹੈ।
ਹਾਂ, ਤੇ ਕਬੂਤਰ ਕਬੂਤਰ ਸਹੀ ਸਾਂਭੀ ਜਾਂਦਾ?
ਕਬੂਤਰ ਮੈਂ ਕਿਹਾ ਉਸਤਾਦ ਮੈਂ ਤਾਂ ਯਾਰ ਆਪ ਦੀ ਚੀਜ਼ ਵੀ ਇਹਨਾਂ ਨੂੰ ਖਵਾ ਦਿੰਦਾ, ਹੋਰ ਦੱਸ।
ਓਏ ਆਪ ਤਾਂ ਤੂੰ ਕੈਪਸੂਲ ਜੇ ਖਾਨਾ, ਉਹ ਤਾਂ ਨਹੀਂ ਖਵਾਈ ਜਾਂਦਾ।
ਕਰਤੀ ਕਲਾਤਾ ਕੱਚੇ। ਉਹ ਉਸਤਾਦ ਮੈਂ ਕਹਿਣਾ ਵੀ ਐਵੇਂ ਆਪਦੇ ਮੂੰਹ ਦੀ ਬੁਰਕੀ ਵੀ ਇਹਨਾਂ ਨੂੰ ਖਵਾਉਣਾ, ਮੈਂ ਇੰਨਾ ਧਿਆਨ ਰੱਖਦਾ, ਪੁੱਤਾਂ ਵਾਂਗੂ ਸਾਂਭੀ ਜਾਂਦਾ।
ਅੱਛਾ, ਉਦਾਹਰਨ ਦਿੰਨਾ ਫਿਰ ਤੂੰ ਐਂ ਕਹਿ।
ਹਾਂ ਹਾਂ
ਤੇ ਆਹ ਨਾ ਜਿਹੜੀ ਦਵਾਈ ਐ, ਆਹ ਤਾਂ ਹੈਗੀ ਜ਼ੁਕਾਮ ਤੋਂ, ਠੀਕ ਹੈ।
ਹਾਂ ਅੱਛਾ
ਆਹ ਕਬੂਤਰਾਂ ਦੇ ਅੱਖਾਂ 'ਚ ਜੋ ਪਾਣੀ ਜਾਂ ਡਿੱਗਦਾ ਨਾ ਉਦੋਂ ਤੈਨੂੰ ਦੋਨੇ ਚੀਜ਼ਾਂ ਲਿਆਤੀਆਂ ਮੈਂ ਅੱਜ।
ਹਾਂ ਇਹ ਬਸ ਠੀਕ ਹੈ ਉਸਤਾਦ, ਆ ਆਉਂਦੋ ਤੇ ਆ ਆਉਂਦੋ।
ਹਾਂ,
ਓਕੇ ਉਸਤਾਦ, ਬੇਫਿਕਰ ਰਹਿ, ਮੈਂ ਤਾਂ ਇਹ ਪਾ ਨਿਸ਼ਾਨੀ ਲਾ ਲੂ ਉਸਤਾਦ, ਬਸ ਹੋ ਗਈ ਨਿਸ਼ਾਨੀ, ਚਿੱਟੀ ਹੈ ਤੇ ਕਾਲੀ ਹੈ।
ਨਿਸ਼ਾਨੀ ਲਾ ਲਈ। ਤੇ ਆਪਣਾ ਆਂਟੀ ਨੀ ਗਵਾਂਢੀ, ਉਹਨੇ ਪਿਛਲੇ ਗੇੜੇ ਕਿਤੋਂ ਬਾਜੀ ਨਹੀਂ ਛੱਡੀ, ਹਰੇਕ ਥਾਂ ਤੋਂ ਬਾਜੀ ਜਿੱਤ ਜਾਂਦਾ ਸੀ।
ਹਾਂ ਹਾਂ ਜਿੱਤੀ ਹੈ,
ਕਿੰਨੀਆਂ ਐਲਈਡੀਆਂ ਜਿੱਤੀਆਂ, ਕਿੰਨੀਆਂ ਫਰਿੱਜਾਂ ਜੀਆਂ ਜਿੱਤੀਆਂ, ਪਰ ਇਸ ਵਾਰ ਆਪਾਂ ਜਿੱਤਣੀਆਂ।
ਜਿੱਤੀਆਂ ਬਈ ਜਿੱਤਣਾ ਉਸਤਾਦ, ਪਰ ਹੰਟੀ ਕੋਲੇ ਤਾਂ ਫਿਰ ਉਸਤਾਦ ਯਾਰ ਬਾਹਲੇ ਚੰਗੇ ਕਬੂਤਰ ਆ, ਉਹ ਤਾਂ ਸੰਭਾਈ ਬਾਹਲੀ ਆ ਉਹਨਾਂ ਦੀ।
ਓਏ ਯਾਰ ਆਪਾਂ ਮੈਂ ਵੀ ਹੁਣ ਤੈਨੂੰ ਲੱਗ ਰੱਖ ਰੱਖਿਆ ਕਿੰਨਾ, ਹਰੇਕ ਥਾਂ ਤੇ ਤਾਂ ਧਿਆਨ ਰੱਖਦਾ, ਆਪਾਂ ਵੀ ਤਾਂ ਸਮਾਈ ਰੱਖੀ ਜਾਂਦੇ ਆ।
ਓਏ ਇਹ ਗੱਲ ਆ ਫਿਰ ਜੇ ਆਪਣੀ ਅੜੀ ਉਹਦੇ ਨਾਲ
ਹਾਂ, ਆਂਟੀ ਨਾਲ ਮੈਂ ਤਾਂ ਆਂਟੀ ਨੂੰ ਥਾਪੀ ਮਾਰਨ ਨੂੰ ਫਿਰਦਾ ਸੀ ਵੀ ਆਂਟੀ ਐਤਕੀ ਬਾਜ਼ੀਆਂ 'ਚ ਝੱਟ ਦੇਖਣੇ ਆਪਾਂ।
ਉਸਤਾਦ ਸੂਤ ਨਹੀਂ ਹੱਲਣ ਦਿੰਦਾ ਸੂਤ। ਮੈਂ ਕਹਿਣਾ ਜੇ ਅੜੀ ਆ ਏਰੀਏ ਦੀਆਂ ਐਲਈਡੀਆਂ ਤੇ ਏਰੀਏ ਦੀਆਂ, ਮੈਂ ਤੈਨੂੰ ਵਾਸ਼ਿੰਗ ਮਸ਼ੀਨਾਂ ਤੈਨੂੰ ਫੋਰ ਟਰੈਕਟਰ ਤੈਨੂੰ ਜਿਤਾਊਂ ਯਾਰ ਬਾਜ਼ੀਆਂ 'ਚ, ਹੋਰ ਦੱਸ।
ਹਾਂ, ਵਾਹ ਵੇ ਤੇਰੇ ਜਵਾਨਾ, ਕਿਆ ਬਾਤ ਹੈ।
ਐ ਆਪਾਂ ਵੀ ਸਾਂਭੇ ਆ ਫਿਰ, ਆਪਾਂ ਨੂੰ ਵੀ ਸੰਭਾਈ ਤੇ ਪੂਰਾ ਮਾਣ ਆਪਣੀ ਦੀ।
ਮੈਂ ਫਿਰ ਆਂਟੀ ਨੂੰ ਸਿੱਧਾ ਫੋਨ ਲਾ ਕੇ ਵੀ ਕਹੂੰਗਾ ਵੀ ਆਂਟੀ ਐਤਕੀ ਬਾਜ਼ੀਆਂ ਤੇਰੇ ਨਾਲ ਨਾ ਸਾਂਝੀਆਂ ਕਰਕੇ ਬਾਜ਼ੀਆਂ ਦੇਖਣਗੇ ਤੇਰੇ ਨਾਲ ਡਾ ਕੇ।
ਹਾਂ ਕਿਹੜੀਆਂ ਸਾਂਝੀਆਂ ਹੱਥ ਨਹੀਂ ਧਰਾਉਂਦੇ ਆਪਣੇ ਕਬੂਤਰ। ਹਾਂ ਕਿਤੇ ਹਾਂ
ਓਏ ਆ ਕਾਲਖੀ ਦੇ ਖੰਭ ਜੇ ਮੱਚੇ ਪਏ ਐ।
ਇਹ ਓਏ ਤਾਂ ਉਸਤਾਦ ਕੱਲ ਛੱਡੀ ਸੀ ਡਾਊਨ ਖਾਤਰ, ਸੂਰਜ ਨਾਲ ਲੱਗ ਗਈ ਤਾਂ ਮੜਾ ਸੇਕ ਜਾ ਲੱਗ ਗਿਆ।
ਹਾਂ ਹਾਂ, ਸੂਰਜ ਨਾਲ ਲੱਗ ਗਈ।
ਓਏ ਉੜਦੇ ਬਹੁਤ ਆਪਣੇ ਕਬੂਤਰ ਉਸਤਾਦ ਯਾਰ, ਇਹ ਤਾਂ ਪਾਣੀ ਨਹੀਂ ਘਰੋਂ ਪੀਂਦੇ ਪਤੰਦਰਾ, ਸਿੱਧਾ ਬੱਦਲਾਂ ਚੋਂ ਪੀ ਕੇ ਆਉਂਦੇ ਆ।
ਹੋਰ ਕਿੱਥੋਂ ਪੀਂਦੇ ਆ?
ਬਾਹਲੀ ਤਿਆਰੀ ਕਰਾਈ ਨਾ ਕੀ ਕਬੂਤਰਾਂ ਦੀ ਤਾਂ ਮੈਂ।
ਚਾ ਯਾਰ ਨਹੀਂ, ਤੇਰੇ ਤੇ ਮਾਣ ਵੀ ਮੈਨੂੰ ਪੂਰਾ ਵੀ ਤੂੰ ਟਕਾ ਕੇ ਸਾਂਭਦਾ ਕਬੂਤਰ ਤਾਂ।
ਹਾਂ ਉਸਤਾਦ ਉਹੀ ਤਾਂ ਕਹਿਣਾ, ਮੈਂ ਤਾਂ ਤੈਨੂੰ ਇੱਕ ਹੋਰ ਰਾਏ ਦੇਣਾ ਉਸਤਾਦ, ਜਿੰਨੀ ਖੁਰਾਕ ਤੂੰ ਕਬੂਤਰਾਂ ਨੂੰ ਚਾਰੀ ਜਾਂਦਾ, ਇੰਨੀ ਖੁਰਾਕ ਜੇ ਤੂੰ ਮੈਨੂੰ ਚਾਰ ਦੇ, ਤੈਨੂੰ ਬਾਜ਼ੀਆਂ ਮੈਂ ਜਿਤਾਦਾ ਉੱਡ ਕੇ।
ਹਾਂ,
ਓਏ ਤੈਨੂੰ ਦੱਸਦਾ ਵੀ ਇੰਨੀ ਸੰਭਾਈ ਹੈ ਕਬੂਤਰਾਂ ਦੀ ਆਪਣੀ।
ਨਹੀਂ, ਕਬੂਤਰ ਤਾਂ ਤੂੰ ਵਧੀਆ ਸਾਂਭਦਾ ਹੈਂ।
ਹਾਂ, ਇੱਕ ਨੰਬਰ ਉਸਤਾਦ। ਸੱਚ ਉਸਤਾਦ, ਮੇਰੀ ਗੱਲ ਯਾਦ ਆ ਗਈ, ਮਾਮੇ ਵਾਲੇ ਛੋਰ ਦਾ ਫੋਨ ਆਇਆ ਸੀਗਾ, ਬਾਬ ਵਾਲੇ ਦਾ, ਜਸਮੀਤ ਦਾ।
ਹਾਂ, ਕੀ ਕਹਿੰਦਾ ਸੀ?
ਉਹ ਕਹਿੰਦਾ ਕਹਿੰਦਾ ਵੀ ਤੇਰੇ ਉਸਤਾਦ ਨੂੰ ਪੁੱਛ ਲਈ ਜਿੱਦੇ ਤੁਹਾਡੀ ਕਬੂਤਰੀ ਸੂਪੀ, ਕਹਿੰਦਾ ਮੈਨੂੰ ਬੱਚੇ ਚਾਹੀਦੇ ਆ।
ਓਏ ਉਹਦੇ ਨਾਲ ਨਾ ਤੈਨੂੰ ਜਾਣ ਕੇ ਝੇਡਾਂ ਕਰਦਾ ਤੇਰੇ ਮਾਮੇ ਦਾ ਮੁੰਡਾ।
ਕਹਿੰਦਾ ਝੱਡਾ ਉੜਦਾ।
ਤੇ ਹੋਰ ਬਹੁ ਬਹਿਤੀ ਆਹੋ, ਉਹਦੇ ਪਿੱਛੇ ਨਾ ਲੱਗਿਆ ਕਰ।
ਅੱਛਾ ਠੀਕ ਆ ਉਸਤਾਦ। ਉਸਤਾਦ ਮੰਡੀ ਜਾਏਗਾ ਅੱਜ?
ਮੰਡੀ ਤਾਂ ਜਾਊਂਗਾ ਯਾਰ।
ਫਿਰ ਇੱਕ ਮੇਰਾ ਕੰਮ ਕਰਕੇ ਆਈ, ਕਾਰਗਿਲ ਕੰਪਨੀ ਦਾ ਨਾ ਟ੍ਰਾਂਜੈਕਸ਼ਨ ਮਿਕਸ ਫੀਡ ਦਾ ਗੱਟਾ ਲਿਆ ਕੇ ਦੇਈ,
ਕੀ? ਹਾਂ, ਉਹ ਕਾਹਦੇ ਵਾਸਤੇ ਚਾਹੀਦਾ ਹੈ?
ਉਹਦੇ ਨਾਲ ਨਾ ਸੂਏ ਬਾਅਦ ਜੇਰ ਸਹੀ ਪੈ ਜਾਂਦੀ ਉਹਦੇ ਨਾਲ।
ਹਾਂ, ਓਏ ਆਪਣੇ ਤਾਂ ਕੋਈ ਯਾਰ ਪਸ਼ੂ ਸੂਣ ਵਾਲਾ ਹੀ ਨਹੀਂ।
ਓਏ ਉਸਤਾਦ ਫੇਰ ਉਹੀ ਗੱਲ ਕਰ ਗਿਆ ਨਾ। ਓਏ ਯਾਰ ਕਬੂਤਰੀਆਂ ਖਾਤਰ।
ਓਏ ਕੰਜਰ ਦਿਆ, ਹੁਣ ਤੈਨੂੰ ਐਂ ਫਰਕ ਹੀ ਨਹੀਂ ਪਤਾ ਕਬੂਤਰੀ। ਓਏ ਕਬੂਤਰੀ ਭਰਾਵਾ ਸੂੰਦੀ ਨਹੀਂ ਹੁੰਦੀ, ਇਹ ਆਂਡੇ ਦਿੰਦੀ ਐ। ਤੈਨੂੰ ਕਿਵੇਂ ਸਮਝਾਵਾਂ?
ਹਾਂ ਹਾਂ ਉਸਤਾਦ ਆਂਡੇ ਦੀ। ਚੱਲ ਫਿਰ ਐਂ ਕਰੀ, ਪੱਚੀ ਕਿਲੋ ਵਾਲਾ ਲਈ ਛੋਟਾ ਗੱਟਾ ਬੱਚਿਆਂ ਖਾਤਰ, ਬੱਚੇ ਗਰੋਥ ਸਹੀ ਕਰਦੇ ਆ।
ਹਾਂ, ਉਹ ਕਾਹਦੇ ਵਾਸਤੇ? ਕੋਈ ਕੰਪਨੀ ਇਸੇ ਦਾ ਹੀ
ਆ ਇਸੇ ਕੰਪਨੀ ਦੇ ਹੀ ਗਰੋਥ ਸਹੀ ਕਰਦੇ, ਬੱਚੇ ਵਧੀਆ ਹੱਟੇ ਕੱਟੇ ਹੋਣਗੇ, ਦਿਨਾਂ 'ਚ ਹੀ ਵੱਡੇ ਹੋ ਜਾਂਦੇ ਆ।
ਆਪਦੇ ਜਵਾਕਾਂ ਨੂੰ ਪਾਉਣਾ?
ਓ ਯਾਰ ਉਸਤਾਦ ਆਪਦੇ ਜਵਾਕਾਂ ਨੂੰ ਫੇਰ ਉਹੀ ਗੱਲ ਯਾਰ, ਮੇਰੇ ਤਾਂ ਜਵਾਕ ਹੀ ਕਬੂਤਰ ਐ।
ਓਏ ਫਿਰ ਯਾਰ ਪੱਚੀ ਕਿਲੋ ਦਾ ਨਹੀਂ ਆਉਂਦਾ, ਇਹ ਗੋਦਰੇਜ ਕੰਪਨੀ ਦੀ ਆਉਂਦੀ ਹੈ ਫੀਡ। ਕਬੂਤਰਾਂ ਦੀ ਫੀਡ ਅਲੱਗ ਹੁੰਦੀ ਹੈ। ਉਹੀ ਉਹ ਤੈਨੂੰ ਮਾਮੇ ਦੇ ਮੁੰਡੇ ਨੇ ਕਿਹਾ ਵੀ ਗੱਲ ਜਾਣ ਕੇ ਬੇਵਤਾਂ ਕਰਦਾ ਉਹ।
ਅੱਛਾ ਹਾਂ, ਉਸੇ ਨੇ ਕੀ ਸੀ ਕਹਿੰਦਾ
ਤੈਨੂੰ ਕਿਹਾ ਵੀ ਕਾਫ ਗਰੋ ਰਹੂਗਾ ਉਹਨੇ।
ਆ ਕਾਪ ਗਰੋਰ। ਹਾਂ ਜਵਾਕਾਂ।
ਉਹ ਕਾਫ ਗਰੋ, ਕਾਫ ਬੱਚੇ ਨੂੰ ਕਹਿੰਦੇ ਆ।
ਅੱਛਾ ਕਿ
ਹਾਂ, ਉਹਦੇ ਮਗਰ ਨਾ ਲੱਗਿਆ ਕਰ ਯਾਰ ਤੂੰ।
ਉਹ ਫਿਰ ਸੱਚੀ ਮੇਰੇ ਝੇਡਾਂ ਕਰਦਾ, ਮੈਂ ਤਾਂ ਮੈਨੂੰ ਤਾਂ ਉਸੇ ਨੇ ਤੇ ਰਾਤੀ ਕਾ ਤੇਰੇ ਉਸਤਾਦ ਨੂੰ ਆਖੀ।
ਓਏ ਉਹਦੇ ਮੈਂ ਤਾਂ ਤੈਨੂੰ ਬਹੁਤ ਤਾਰੀ ਕਿਹਾ ਉਹਦੇ ਮਗਰ ਨਾ ਲੱਗਿਆ ਕਰ।
ਅੱਛਾ
ਹਾਂ, ਉਹ ਗੱਲ ਸੁਣ ਓਏ,
ਹਾਂ ਉਸਤਾਦ।
ਖੱਟੀਆਂ ਅੱਖਾਂ ਵਾਲੀ ਜਿਹੜੀ ਮੈਂ ਆਖਿਆ ਬਾਜੀ ਤੇ ਛੱਡਣੀ ਆ ਕਬੂਤਰੀ, ਆਪਾਂ ਤਿਆਰ ਕਰੀ ਜਾਂਦੇ ਆ।
ਹਾਂ ਉਸਤਾਦ।
ਕੰਜਰ ਤਾਂ ਊਂ ਤਾਂ ਨਹੀਂ ਚਕਾ ਚਕੂਤੀ, ਮੈਨੂੰ ਤਾਂ ਕਿਤੇ ਦਿਖੀ ਨਹੀਂ ਜਾਂਦੀ।
ਓ ਜਾ ਉਸਤਾਦ, ਤੂੰ ਆਖਿਆ ਸੀ ਤੜਕੇ ਛੱਡਦੀ, ਉਹ ਤਾਂ ਸੱਤ ਵਜੇ ਦੀ ਛੱਡੀ ਐ।
ਅੱਜ ਛੱਡੀ ਐ ਪਹਿਲੇ ਦਿਨ?
ਹਾਂ ਛੱਡੀ ਐ ਪਹਿਲੇ ਦਿਨ
ਵਾਹ ਓਏ ਤੇਰੇ ਜਮਾਨਾ।
ਉਹ ਤੜਕੇ ਹੀ ਛੱਡੀ ਐ।
ਅੱਛਾ ਯਾਰ, ਸੱਤ ਵਜੇ ਹੀ ਛੱਡਤੀ ਸੀ ਹੈਂ?
ਹੂੰ ਹਾਂ ਕੀ ਦੇਣਾ ਤਾਂ
ਦੇਖਦੀ ਤਾਂ ਕਿਤੇ ਹੈ ਨਹੀਂ ਯਾਰ।
ਇਹ ਲੈ ਐਂ ਦੇ ਜੂ ਫੇਰ ਕਰਤੀ ਹਲਕੀ ਗੱਲ ਉਸਤਾਦ ਯਾਰ, ਤੈਨੂੰ ਮੇਰੇ ਤੇ ਯਕੀਨ ਨਹੀਂ ਕਿ ਯਾਰ। ਉਹ ਪਤੰਦਰਾ ਹੱਥ ਨੇ ਸੱਤ ਵਜੇ ਤੋਂ ਪਹਿਲਾਂ ਨਹੀਂ ਬੌੜਦੀ, ਉਹ ਤਾਂ ਫਿਰਦੀ ਅੰਬਰਾਂ ਤੇ, ਉਹ ਇੱਥੋਂ ਨਹੀਂ ਦਿੰਦੀ।
ਉਹ ਪਤੰਦਰਾ ਇੱਥੋਂ ਦੇ ਕਬੂਤਰੀ ਤਾਂ ਉੱਡਦੀ ਦਿਖਣੀ ਚਾਹੀਦੀ ਹੈ ਕਿਤੇ।
ਓ ਯਾਰ ਉਸਤਾਦ ਦੂਰਬੀਨ ਨਾਲ ਦਿਸ ਜੂਗੀ, ਊਂ ਨਹੀਂ ਦਿੰਦੀ ਉਹ, ਜਾਂ ਅੰਦਰੋਂ ਦੂਰਬੀਨ ਕੱਢ ਲਿਆ ਤਾਂ ਉਹ ਨਾਲ ਦੇਖ ਲਾ, ਨਹੀਂ ਹੱਥ ਨੇ ਦਿਸੂਗੀ ਸੱਤ ਵਜੇ ਉਹ।
ਅੱਛਾ
ਬਾਹਲੀ ਤਿਆਰੀ ਉਹਦੀ ਤਾਂ।
ਕੋਈ ਠੀਕ ਹੈ ਵਾਕਈ।
ਹਾਂ ਤਾਂ ਹੀ ਤੈਨੂੰ ਥਾਪੀਆਂ ਮਾਰੀ ਨਹੀਂ, ਮੈਂ ਕਿਹਾ ਕੋਈ ਮਰਜ਼ੀ ਆ ਜੇ ਕਿਤੋਂ ਦਾ ਕਬੂਤਰ।
ਨਹੀਂ ਨਹੀਂ ਫੇਰ ਠੀਕ ਹੈ, ਮੈਂ ਕਹਿੰਦਾ ਪਤੰਦਰਾ ਕਬੂਤਰੀ ਹੂੰ ਸਹੀ ਹੈ, ਸਹੀ ਹੈ।
ਹਾਂ ਹੱਥ ਹੀ ਹੁਣ ਸਹੀ ਬੰਦੇ ਜੋੜੇ ਕਬੂਤਰਾਂ ਨਾਲ ਤਾਂ।
ਬਿਲਕੁਲ ਬਿਲਕੁਲ। ਤੇ ਕਬੂਤਰ ਵੀਰ ਵੀਰ ਬਣ ਕੇ ਆਈ ਸਾਂਭਿਆ ਕਰ ਯਾਰ।
ਉਸਤਾਦ ਤੈਨੂੰ ਐਤਕੀ ਯਾਰ ਜੇ ਕੱਪਾਂ ਤੇ ਕੱਪਣਾ ਹੀ ਤਾਂ ਇਹ ਤਾਂ ਬਿੱਲੂ ਨਾ ਕਹੀ,
ਫਿਰ ਤਾਂ ਯਾਰ ਜੇ ਹਿਸਾਬ ਨਾਲ ਜੇ ਇੰਨਾ ਉੱਚਾ ਉੱਡਦੀ ਅੜਦੀ ਹੈ, ਫਿਰ ਜੇ ਤੇ ਮੈਨੂੰ ਲੱਗਦਾ ਕੱਲੀ ਵਾਧੂ ਰਹੂਗੀ।
ਮੈਂ ਕਹਿਣਾ ਚਾਹੇ ਸਾਰੀਆਂ ਲਈ ਹੁਣ ਬਰਾਬਰ
ਇਹਨੂੰ ਸਾਂਭ ਕੇ ਰੱਖਿਆ, ਪੂਰਾ ਧਿਆਨ ਰੱਖੀ ਇਹ ਕਬੂਤਰੀ ਤੇ ਲੋਕਾਂ ਦੀ ਨਿਗਾਹ ਰਹੂਗੀ, ਲੋਕ ਖੁੱਡੇ ਰਾਤ ਨੂੰ ਪੱਟ ਕੇ ਨਾ ਲੈ ਜਾਣ, ਮੈਂ ਤੈਨੂੰ ਦੱਸਾਂ।
ਫੁੱਲ ਫੁੱਲ। ਜਾ ਓਏ ਉਸਤਾਦ ਆਪਣੀ ਕਬੂਤਰੀ ਕਿਵੇਂ ਕੋਈ ਲੈ ਜੂ ਯਾਰ, ਪਾਲੀ ਕਿਹਨੇ ਐ?
ਬਸ ਫਿਰ ਚੱਲ ਮੈਂ ਇੱਕ ਦੁਕਾਨ ਤੋਂ ਨਾ ਠੰਡਾ ਲਿਆਵਾਂ ਤੇ ਮੁੰਡੇ ਆਉਣ ਵਾਲੇ ਆ। ਚੰਗਾ
ਕੋਈ ਨਾ ਜਾਵੜਾ ਉਸਤਾਦ ਲੈ ਆ, ਮੈਂ ਤਾਂ ਕਬੂਤਰ ਸਾਂਭਦਾ।
ਠੀਕ ਹੈ।
ਆ ਵੀ ਹੋ ਗਿਆ, ਆ ਵੀ ਹੋ ਗਿਆ। ਕਬੂਤਰੀ ਲਾਉਣੀ ਹੱਥ ਨੇ ਸੱਤ ਵਜੇ।
ਕੀ ਹਾਲ ਆ ਜੀ?
ਠੀਕ ਹੈ, ਠੀਕ ਹੈ, ਵਧੀਆ।
ਬਾਈ ਠੰਡੇ ਦੀ ਬੋਤਲ ਦਿਓ ਜਰਾ, ਵੱਡੀ ਦੇ ਦਿਓ।
ਵੱਡੀ ਕਿ ਛੋਟੀ? ਦੇ ਦਾਨੇ ਜੀ।
ਇੱਕ ਮਿੰਟ ਇੱਕ ਮਿੰਟ ਬਾਈ, ਆ ਤੁਸੀਂ ਵੀ ਰੱਖ ਲਏ ਕਬੂਤਰ?
ਹਾਂ, ਉਹ ਨਾ ਭਾਈ, ਇਹ ਦੁਕਾਨ ਹੀ ਸਾਂਭੀ ਹੈ ਬਹੁਤ ਹੈ, ਅਸੀਂ ਕਿੱਥੇ ਰੱਖ ਰੱਖ ਲਈ, ਤਾਂ ਤੜਕੇ ਦੀ ਬੈਠੀ ਹੈ ਤਾਂ।
ਅੱਛਾ ਯਾਰ,
ਹਾਂ, ਇਹ ਅਵਾਰਾ ਲੱਗਦੀ ਹੈ ਬਾਈ ਯਾਰ ਮੈਨੂੰ।
ਅਵਾਰਾ ਨਹੀਂ ਬਾਈ ਜੀ, ਇਹ ਕਬੂਤਰੀ ਸਾਡੀ ਹੈ।
ਹਾਂ, ਛੋਟੀ ਹੈ ਯਾਰ, ਫਿਰ ਇੱਥੇ ਬਾਈ ਕਿਵੇਂ ਆ ਕੇ ਬੈਠੀ ਹੈ?
ਹਾਂ, ਇਹ ਤੜਕੇ ਛੱਡੀ ਸੀ। ਕਿਸ ਕੇ ਵੇਲੇ ਬੈਠੀ ਇੱਥੇ ਆ ਕੇ?
ਇਹ ਤਾਂ ਯਾਰ ਸਵਾ ਸੱਤ ਦੀ ਬੈਠੀ ਹੈ ਬਾਈ।
ਸਵਾ ਸੱਤ ਦੀ?
ਹਾਂ, ਪਾਣੀ ਪੂਣੀ ਪਿਆਤਾ ਸੀ, ਮੈਂ ਕਿਤੇ ਬਿਮਾਰ ਹੈ ਕਿਤੇ।
ਕਾਹਨੂੰ ਬਾਈ, ਇਹ ਸੱਤ ਵਜੇ ਤਾਂ ਅਸੀਂ ਛੱਡੀ ਐ, ਸਵਾ ਸੱਤ ਆ ਕੇ ਇੱਥੇ ਬਹਿ ਗਈ, ਪੰਦਰਾਂ ਮਿੰਟ ਹੀ ਉੱਡੀ ਯਾਰ, ਇੰਨੀ ਖਰਾਕ ਖਵਾਈ।
ਮੇਰੇ ਭਰਾ ਸੋਨੂੰ ਪਤਾ ਹੁਣ ਕਬੂਤਰ ਵਾਲਿਆਂ ਨੂੰ।
ਕਾਹਨੂੰ, ਮੈਨੂੰ ਤਾਂ ਯਾਰ ਟੈਨਸ਼ਨ ਹੀ ਹੋਰ ਹੋ ਗਈ।
ਕਿਵੇਂ?
ਇਹ ਬਾਈ ਬਿੱਲੂ ਰੱਖਿਆ ਹੋਇਆ ਸਾਹਮਣ ਤੇ ਮੈਂ,
ਅੱਛਾ, ਠੀਕ ਹੈ, ਠੀਕ ਹੈ।
ਤੇ ਇੰਨੀ ਖਰਾਕ ਖਵਾਈ ਹੋਵੇ ਯਾਰ, ਕਬੂਤਰੀ ਪੰਜ ਮਿੰਟ ਪੰਦਰਾਂ ਮਿੰਟ ਉੱਡੇ ਕੋਲ ਯਾਰ, ਕਮਾਲ ਹੋ ਗਈ ਯਾਰ।
ਤੇ ਯਾਰ ਕਬੂਤਰ ਤਾਂ ਯਾਰ ਬਾਈ ਸਾਰਾ ਦਿਨ ਦਿਨ ਉੱਡਦੇ ਆ ਯਾਰ।
ਸਾਰਾ ਦਿਨ ਉੱਡਦੇ ਆ ਬਾਈ, ਇਹ ਪੰਦਰਾਂ ਮਿੰਟ ਉੱਡੀ, ਮੈਨੂੰ ਐ ਲੱਗਦਾ ਜਿਹੜਾ ਬੰਦਾ ਰੱਖਿਆ ਉਹ ਹੀ ਜਾਵਾ ਕਰਦਾ, ਖਰਾਕ ਸਹੀ ਪਾਉਂਦਾ ਨਹੀਂ। ਤੇ ਭਰਾ ਬਣ ਕੇ ਇੱਕ ਬੇਨਤੀ ਹੈ, ਤੁਸੀਂ ਨਾ ਇੱਥੇ ਕਿਸੇ ਨੂੰ ਵੀ ਬਹਾ ਕੇ ਆ ਜਾਓ ਪੰਦਰਾਂ ਮਿੰਟ, ਕੋਈ ਜਵਾਕ ਬਹਾ ਕੇ ਆ ਜਾਓ, ਭਾਵੇਂ ਉਹਦੇ ਡੈਡੀ ਨੂੰ ਬਹਾ ਕੇ ਆ ਜੀ ਚੰਗਾ।
ਹਾਂ, ਅੱਛਾ ਅੱਛਾ ਅੱਛਾ, ਠੀਕ ਹੈ, ਠੀਕ ਹੈ,
ਤੇ ਮੈਂ ਤੈਨੂੰ ਕਰੂੰਗਾ ਫੋਨ, ਤੇ ਕਬੂਤਰੀ ਲੈ ਕੇ ਆ ਜੀ ਚੰਗਾ ਘਰੇ।
ਠੀਕ ਹੈ। ਤੁਹਾਡੇ ਘਰੇ ਆ ਜੂਗਾ ਬਈ, ਕੋਈ ਨਾ, ਮੈਂ ਵੱਡੇ ਭਰਾ ਨੂੰ ਬਾ ਦੂੰਗਾ ਤਾਂ।
ਹਾਂ ਆ ਜੀ ਚੰਗਾ। ਹਾਂ ਹਾਂ ਆ ਜੀ, ਕਿਉਂਕਿ ਮੈਂ ਅੱਜ ਬਿੱਲੂ ਨੂੰ ਫੜਨਾ, ਉਹਨੂੰ ਦਿਖਾਉਣਾ ਵੀ ਆਹ ਦੇਖ ਤੇਰੀ ਵੱਡੇ ਬਾਜੀਆਂ ਵਾਲਿਆ ਕਬੂਤਰੀ ਵਾਲਿਆ, ਆਹ ਦੇਖ ਕਿੱਥੇ ਬੈਠੀ ਐ।
ਠੀਕ ਹੈ, ਠੀਕ ਹੈ, ਠੀਕ ਹੈ। ਆ ਠੀਕ ਹੈ ਬਈ, ਕੋਈ ਨਾ, ਆ ਜੂਗਾ।
ਆ ਜੀ ਚੰਗਾ, ਮੈਂ ਤੈਨੂੰ ਕਰਦਾ ਫੋਨ।
ਠੀਕ ਠੀਕ ਹੈ ਬਈ, ਠੀਕ ਹੈ। ਅੱਛਾ, ਇਹਨਾਂ ਦੀ ਕਬੂਤਰੀ ਹੈ ਇਹ।
ਤੇਰਾ ਸਾਲਾ ਇਹਨੇ ਸਾਲੇ ਨੇ ਖਰਾਕ ਨਹੀਂ ਸਹੀ ਤਰੀਕੇ ਨਾਲ ਪਾਈ। ਨਹੀਂ ਯਾਰ, ਕਬੂਤਰੀ ਪੰਦਰਾਂ ਮਿੰਟ ਹੀ ਹੁੰਦੀ ਹੈ ਸਾਰੇ, ਪੰਦਰਾਂ ਮਿੰਟ ਵੀ ਨਾ ਉੱਡੇ। ਪਹਿਲੇ ਦਿਨ ਛੱਡੀ ਕਬੂਤਰੀ ਤੇ ਪੰਦਰਾਂ ਮਿੰਟਾਂ 'ਚ ਬਹਿ ਗਈ। ਇਹਨੂੰ ਅੱਜ ਫੜਦੇ ਆ ਮੇਰੇ ਸਾਲੇ ਨੂੰ ਕਿਵੇਂ ਨਾ ਕਿਵੇਂ ਕਰਕੇ, ਅੱਜ ਫੜ ਕੇ ਛੱਡਣਾ ਬਿੱਲੂ ਨੂੰ ਵੀ ਕਰਦਾ ਕੀ ਲੱਛਣਾ ਇਹ, ਖਰਾਕ ਸਹੀ ਪਾਉਂਦਾ ਕਿ ਨਹੀਂ। ਬਿੱਲੂ ਓਏ
ਆ ਤਾਂ ਕੀ ਹੈ, ਕੀ ਹੈ?
ਲੈ ਆ ਜਿਹੜੇ ਦੂਜੇ ਬੱਚੇ ਉਹਨਾਂ ਨੂੰ ਬਦਾਮ ਪਾ ਦੀ।
ਬੱਚਿਆਂ ਨੂੰ ਪਾ ਦੇਣਾ, ਪਾ ਦੇਣਾ।
ਹਾਂ ਆ ਚਾਰਾਂ ਪੰਜਾਂ ਨੂੰ ਸਾਰਿਆਂ ਨੂੰ ਪਾ ਦੀ, ਠੀਕ ਆ?
ਹਾਂ ਹਾਂ, ਪਾ ਦੇਣਾ ਉਸਤਾਦ, ਕੋਈ ਨਾ। ਲੰਘ ਜਾ, ਲੰਘ ਜਾ ਉਸਤਾਦ, ਬਹਿ ਬਹਿ ਲੰਘ ਜਾ। ਲੋਕਾਂ ਦਾ ਵੀ ਸਰੇ ਹੀ ਪਏ। ਉਹ ਕੰਜਰ ਦੇ, ਇਹ ਕਬੂਤਰਾਂ ਦੇ ਖਾਣ ਵਾਲੀ ਚੀਜ਼ ਹੈ, ਬੰਦਿਆਂ ਦੇ ਖਾਣ ਵਾਲੀ ਚੀਜ਼ ਹੈ?
ਕਿਉਂ ਕਿਉਂ ਹੁਣ ਕਬੂਤਰੀ ਉੱਡੇ ਕਿਵੇਂ? ਆ ਖਾ ਗਿਆ ਸਾਲਾ ਸਾਰੇ। ਦੇਖ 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 ਲੱਛਣ ਕਰਦਾ, ਪਤਾ ਹੀ ਸੀ ਮੈਨੂੰ ਇਹਦਾ
ਕਬੂਤਰਾਂ ਦਾ ਹੱਥ ਬਣਾ ਦਾਣਾ ਪੱਕਾ। ਉਹ ਕਲੰਨ ਲੋਕ ਕੰਜਰ ਦੇ ਕਬੂਤਰਾਂ ਨੂੰ ਬਦਾਮ ਪਾਈ ਜਾਂਦੇ ਵੀ ਇਹ ਕੋਈ ਕਬੂਤਰਾਂ ਦੀ ਖਾਣ ਵਾਲੀ ਚੀਜ਼ ਹੈ, ਇਹ ਬੰਦਿਆਂ ਦੀ ਖਾਣ ਵਾਲੀ ਚੀਜ਼ ਆ।
ਵੀ ਕਬੂਤਰੀ ਉੱਡੂ ਸਵਾਹ ਜਦੋਂ ਖਾ ਤਾਂ ਤੂੰ ਜਾਂਦਾ ਸਾਰਾ ਕੁਛ। ਆ ਜਾ ਬਿੱਲੂ ਕਰਾਂ। ਹੈਲੋ ਭਾਰਤੀ, ਵੀਰ ਬਣ ਕੇ ਛੇਤੀ ਛੇਤੀ ਆ ਜਾ ਕਬੂਤਰੀ ਲੈ ਕੇ ਘਰੇ। ਹਾਂ ਹਾਂ, ਜਿਹੜੀ ਤੇਰੀ ਦੁਕਾਨ 'ਚ ਬੈਠੀ ਸੀ, ਆ ਜਾ ਛੇਤੀ ਲੈ ਕੇ।
ਬਿੱਲੂ
ਹਾਂ ਉਸਤਾਦ।
ਬਹੁਤ ਸਾਂਭਦਾ ਕਬੂਤਰ ਫਿਰ ਹੈਂ?
ਹੋਰ ਸਾਰਾ ਦਿਨ ਲੱਗਿਆ ਰਹਿਣਾ ਉਸਤਾਦ।
ਵਾਹ ਜੀ ਵਾਹ, ਬੜੇ ਦਿਲੋਂ ਸਾਂਭਦਾ ਯਾਰ।
ਪੂਰੇ ਪੂਰੇ, ਮੈਂ ਕਿਹਾ ਆਪਾਂ ਨਹੀਂ ਕਮੀ ਛੱਡੀ। ਉਹ ਪੱਚਰ
ਤੇ ਜਿਹੜੇ ਤੈਨੂੰ ਬਦਾਮ ਫੜਾ ਕੇ ਗਿਆ ਸੀ?
ਹਾਂ।
ਖਵਾਤੇ ਸੀ?
ਹਾਂ ਖਵਾਤੇ ਸੀ, ਉਹਦੀ ਪਤਾ ਸੀ ਮੈਂ ਤਾਂ। ਖਾ ਹਾਂ ਹਾਂ ਖਵਾਤੇ ਸੀ ਉਸਤਾਦ ਉਹਦੀ।
ਪੱਕਾ ਖਵਾਤੇ ਸੀ? ਮਿੰਟ 'ਚ ਕਿਵੇਂ ਖਵਾਤੇ ਯਾਰ ਤੂੰ?
ਉਹ ਉਸਤਾਦ ਮਿੰਟ 'ਚ ਖਾ ਗਏ ਇਹਨਾਂ ਨੂੰ, ਕਿੱਡੇ ਤਕੜੇ ਕਬੂਤਰ ਮਿੰਟ 'ਚ ਹੀ ਖਾ ਜਾਂਦੇ, ਸਾਬਤਾ ਮਾਰਦੇ ਬਦਾਮ ਇਕੱਠੇ ਹੀ।
ਤੈਨੂੰ ਪਹਿਲਾਂ ਨਾ ਮੈਂ ਬਦਾਮ ਭਿਉਂਤੇ ਹੋਏ ਫੜਾਉਂਦਾ ਸੀ, ਅੱਜ ਤੈਨੂੰ ਸੁੱਕੇ ਬਦਾਮ ਫੜਾਏ ਸੀ।
ਲੈ ਇਹ 'ਚ ਕੀ ਵੱਡੀ ਗੱਲ ਹੈਗੀ? ਓਏ ਇਹ ਚੱਬ ਜਾਣ ਲੋਹਾ ਪਤੰਦਰਾ, ਕੀ ਸੁੱਕੇ ਗਿੱਲੇ ਬਦਾਮ, ਕਬੂਤਰ ਕਿਹਦੇ ਆ ਇਹ? ਇਹ ਤਾਂ ਉਹਦੇ ਖਾ।
ਬਦਾਮ ਨਾ ਜਿਹੜੇ ਸਾਰੇ ਜਿੰਨੇ ਸੀ ਫੱਕਾ ਮਾਰ ਕੇ ਤੂੰ ਖਾਦੇ ਆ।
ਹਾਂ ਕੌਣ ਕਹਿੰਦਾ ਉਸਤਾਦ ਯਾਰ? ਮੈਂ ਕਦੋਂ ਖਾ ਲੈ ਯਾਰ ਉਸਤਾਦ, ਤੂੰ ਤਾਂ ਕੋਲੇ ਹੈ ਨਹੀਂ ਸੀ ਯਾਰ, ਤੈਨੂੰ ਕੀ ਪਤਾ ਯਾਰ?
ਮੈਂ ਕਹਿਣਾ ਮੈਂ ਤੈਨੂੰ ਦੱਸੀ ਨਾ, ਤੂੰ ਖਾਦੇ ਨਹੀਂ ਬਦਾਮ?
ਯਾਰ ਆ ਖੁੱਡਾ ਮੱਥੇ ਲਾਦਾ ਉਸਤਾਦ ਯਾਰ, ਮੇਰੇ ਸਹੁੰ ਲੱਗੇ ਮੈਨੂੰ।
ਇਹ ਕਿਹੜੀ ਸਹੁੰ ਹੋਈ, ਖੁੱਡਾ ਮੱਥੇ ਲੱਗਦਾਗਾ।
ਉਹ ਫਿਰ ਸਾਹਮਣੇ ਇਹਨਾਂ ਨੂੰ ਇਹਨਾਂ ਦੀ ਖਾਉ ਸਾਹ।
ਮੈਂ ਨਾ ਉਰੇ ਆ, ਪਹਿਲਾਂ ਇੱਧਰ ਆ।
ਹਾਂ ਹਾਂ
ਆਹ ਕੈਮਰਾ ਦੀਂਦਾ?
ਹਾਂ
ਕੈਮਰੇ ਦੇ ਵਿੱਚ ਮੈਂ ਤੈਨੂੰ ਦੇਖਿਆ ਖਾਂਦੇ ਨੂੰ ਐਂ ਕਰਕੇ, ਇੱਥੋਂ ਦੇਖੀ ਐਂ ਫੱਕਾ ਮਾਰ ਕੇ ਐਂ ਦੇਖ ਕੇ ਐਂ ਮਾਰਿਆ ਫੱਕਾ, ਤੂੰ ਸਾਰੇ ਬਦਾਮ ਇੱਕੇ ਤਾਂ ਮਾਰੇ ਇਕੱਠੇ।
ਚੱਕ ਤੇ ਚੱਕ ਦਾ ਯਕੀਨ ਬਸ ਸਾਰਾ ਕੈਮਰੇ ਤੇ ਭਰੋਸਾ ਤੈਨੂੰ ਆ, ਤੇਰੇ ਚੇਲੇ ਤੇ ਕੋਈ ਭਰੋਸਾ ਨਹੀਂ, ਬੰਦਿਆਂ ਦਾ ਤੈਨੂੰ ਕੋਈ ਭਰੋਸਾ ਨਹੀਂ, ਕੈਮਰੇ ਤੇ ਭਰੋਸਾ ਤੈਨੂੰ।
ਕੈਮਰੇ ਝੂਠ ਨਹੀਂ ਦਿਖਾਉਂਦੇ, ਕੈਮਰੇ ਸਦਾ ਸੱਚ ਦਿਖਾਉਂਦੇ ਆ।
ਹਾਂ ਕੈਮਰੇ ਸੱਚ ਦਿਖਾਉਂਦੇ ਹੋਣਗੇ ਫਿਰ, ਆਹੋ ਠੀਕ ਆ, ਬੰਦਿਆਂ ਦਾ ਯਕੀਨ ਰਿਹਾ ਹੀ ਨਹੀਂ ਉਸਤਾਦ। ਆ ਗੱਲਾਂ ਫਿਰ ਠੀਕ ਆ, ਆਪਾਂ ਬਦਾਮਾਂ ਤੇ ਯਾਰ ਉਹ ਡਿੱਗੂਗਾ ਯਾਰ, ਬਦਾਮਾਂ ਤੇ ਯਾਰ।
ਯਾਰ ਕੈਮਰੇ ਦੇ ਵਿੱਚ ਆਏ ਯਾਰ ਬਦਾਮ, ਬਦਾਮ ਖਾਂਦਾ ਤੂੰ ਨਹੀਂ ਆਇਆ ਤਾਂ ਦੱਸ।
ਇਹ ਕੈਮਰਾ ਨੇ ਨਾ ਸੱਚੇ ਸੁੱਚੇ ਬੰਦਿਆਂ ਦੇ ਦੂਸ਼ਣ ਲਾਤੇ ਉਸਤਾਦ। ਜਿਹੜੇ ਕੈਮਰੇ ਬਣਾਉਣ ਵਾਲੇ ਨਾ, ਇਹ ਜਾਲੀ ਬੰਦੇ ਬਣਾਉਂਦੇ ਆ, ਇਹਨਾਂ ਨੂੰ ਬਣਾਉਣੇ ਨੇ, ਸੱਚੇ ਸੁੱਚੇ ਬੰਦੇ ਦੂਸ਼ਣ ਲਾਉਂਦੇ, ਚੋਰੀਆਂ ਫੜਾਉਂਦੇ ਆ ਇਹ।
ਓਏ ਆ ਕਹਦਾ ਓਏ ਸੱਚੇ ਸੁੱਚੇ ਬੰਦਿਆਂ ਦੀਆਂ ਚੋਰੀਆਂ ਫੜਾਉਣ ਦੇ, ਫੇਰ ਕਹਿੰਦਾ ਸੱਚਾ ਸੁੱਚਾ ਹੋਵੇ, ਸੱਚੇ ਬੰਦੇ ਚੋਰੀ ਫੜੀ ਗਈ। ਕੈਮਰੇ ਦਾ ਸਮਾਂ ਵਧੀਆ, ਕੋਈ ਕੈਮਰੇ ਵਾਲਿਆਂ ਨੂੰ ਗਾਲਾਂ ਦੇਈ ਜਾਂਦਾ।
ਉਹ ਉਸਤਾਦ ਅੱਜ ਭੁੱਖ ਲੱਗੀ ਥੋੜੀ ਤਾਂ ਖਾ ਲਏ ਯਾਰ, ਹੋਰ ਮੈਂ ਕਿਹੜਾ ਰੋਜ਼ ਖਾਣਾ।
ਤੇ ਕਬੂਤਰੀ ਕਿੱਥੇ ਐ?
ਕਬੂਤਰੀ ਅੰਬਰਾਂ ਤੇ।
ਅੰਬਰਾਂ ਤੇ? ਕੈ ਵਜੇ ਛੱਡੀ ਸੀ?
ਹਾਂ ਅੰਬਰਾਂ। ਸੱਤ ਵਜੇ।
ਸੱਤ ਵਜੇ ਛੱਡੀ ਸੀ?
ਹਾਂ ਸਹੀ ਸੱਤ ਵਜੇ ਛੱਡਤੀ ਸੀ। ਸੱਤ ਬਸ ਵੱਧ ਤੋਂ ਇੱਕ ਦੋ ਇੱਕ ਦੋ ਮਿੰਟਾਂ ਦੇ ਯਾਰ ਇਹ ਤਾਂ ਫੜੇ ਗਏ ਭੈਣ ਮਾਰੇ, ਅੱਜ ਤਾਂ ਬੜਾ ਬੜਾ ਕੰਮ ਹੋ ਉਹੀ ਖਾ ਲਿਆ ਉਸਤਾਦ, ਅੱਜ ਮੈਂ ਭੁੱਖ
ਕਿੱਥੇ ਜਾ ਗਿਆ? ਆ ਗਿਆ, ਆ ਗਿਆ, ਆ ਜਾ, ਆ ਜਾ, ਆ ਜਾ। ਕਬੂ ਉਰੇ ਤਾਂ ਆ ਜਾ, ਕੋਈ ਨਾ ਬਾਅਦ ਚ ਸਾਂਭ ਲੈ। ਆ ਕਬੂਤਰੀ ਕਿਹਦੀ ਐ?
ਓਏ ਉਸਤਾਦ ਆਪਣੀ ਕਬੂਤਰੀ ਆ ਤਾਂ ਮੈਂ ਤੜਕੇ ਜਿਹੜੀ ਨੇ ਫੜੀ ਆ ਕਬੂਤਰੀ ਛਤਰੀ ਲਾ ਕੇ
ਫੜੀ ਫੁੜੀ ਨਹੀਂ, ਸਵਾ ਸਾਦੇ ਸਾਡੇ ਦੁਕਾਨ 'ਚ ਬੈਠੀ ਐ।
ਦੁਕਾਨ 'ਚ ਬੈਠੀ ਸੱਤ ਵਜੇ ਤੂੰ ਛੱਡੀ ਐ, ਸਵਾ ਸੱਤ ਹੀ ਦੁਕਾਨ 'ਚ ਬਹਿ ਗਈ ਸੀ ਆ ਕੇ।
ਦੁਕਾਨ 'ਚ ਪਈ।
ਹੋਰ।
ਹਾਂ ਹੁਣ ਦੱਸ, ਹੁਣ ਤਾਂ ਤੂੰ ਉਹਨਾਂ ਨੇ ਮੇਰੀ ਕਬੂਤਰੀ ਅੰਬਰਾਂ ਤੇ ਰਹਿੰਦੀ ਐ ਜਿਹੜੀ ਮੈਂ ਚ ਉਹ ਕੀਤੀ ਆ।
ਉਸਤਾਦ ਥੱਲੇ ਕਿਵੇਂ ਆ ਗਈ, ਉਹੀ ਤਾਂ ਮੈਂ ਸੋਚੀ ਜਾਂਦਾ।
ਥੱਲੇ ਆਉਣੀ ਆ ਜਿਹੜੀ ਬਦਾਮ ਇਹਨੂੰ ਪਾਉਣੇ ਹੁੰਦੇ, ਖਾ ਤਾਂ ਤੂੰ ਜਾਂਦਾ ਕੱਲਾ। ਇਹਨੂੰ ਮੈਨੂੰ ਲੱਗਦਾ ਕਣਕ ਦੇ ਦਾਣੇ ਪਾਉਣਾ ਕਿ ਉਹ ਵੀ ਕਣਕ ਦੇ ਦਾਣਿਆਂ ਤੈਨੂੰ ਕਿੰਨਾ ਕੁ ਚਿਰ ਉੱਡੇ ਵਿਚਾਰੀ। ਕਰਤਾ ਉਹੀ ਕੰਮ, ਤੇਰੇ ਵਾਸਤੇ ਕੈਮਰੇ ਲਵਾਏ ਸੀ ਸਪੈਸ਼ਲ ਮੈਂ ਹੁਣ। ਚੱਲ ਅੜੀਆ ਕਬੂਤਰੀ ਰੱਖ ਦੇ ਤੇ ਲੰਘ ਜਾ ਬਸ, ਬਹੁਤ ਸਾਹਮਣੇ ਮੈਨੂੰ ਤਾਂ ਜਤਾ ਤੀਆਂ ਕੂਲਰ ਤੂੰ ਇਹਨੂੰ। ਆਹ ਤਾਂ ਮੁੰਡੇ ਕੋਲੇ ਮੈਂ ਜਾ ਕੇ ਦੇਖਿਆ, ਮੈਂ ਕਿਹਾ ਬਾਈ ਆ ਕਬੂਤਰੀ ਕਿਹਦੀ ਆ? ਕਹਿੰਦਾ ਭਾਈ ਪਤਾ ਨਹੀਂ, ਸਵਾ ਸੱਤ ਦੀ ਬੈਠੀ ਇੱਥੇ ਤੜਕੇ ਦੀ ਜਦ ਪੁੱਛਿਆ।
ਗਰਮੀ ਮੰਨ ਗਈ ਓਏ ਉਸਤਾਦ, ਨਹੀਂ ਆਪਣੀ ਕਬੂਤਰੀ ਨਹੀਂ ਬਹਿੰਦੀ ਛੇਤੀ ਕਿਤੇ।
ਬਸ ਬਸ ਤੂੰ ਰਹਿਣ ਦੇ, ਮੈਨੂੰ ਤਾਂ ਜਤਾ ਤੇ ਏਸੀ।